ਇਤਿਹਾਸ ਸੁਣ ਕੇ, ਇਤਿਹਾਸ ਪੜ੍ਹ ਕੇ ਆਪਾਂ ਕੌਮ ਤੇ ਪੰਥ ਦਾ ਭਵਿੱਖ ਸਵਾਰਨਾ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਪਿਤਾ ਜੀ ਸਟੇਜ ਦੇ ਉੱਪਰ ਬੈਠੇ ਹੋਏ ਆ। ਉਹਨਾਂ ਦੇ ਪੁੱਤ ਨੇ ਕੀ ਕੀਤਾ ਪੰਜਾਬ ਵਾਸਤੇ? ਪੰਜਾਬ ਗੋਡਿਆਂ ਭਾਰ ਡਿੱਗਾ ਹੋਇਆ ਸੀ, ਠੇਡਾ ਲਾ ਕੇ ਕਿਸੇ ਨੂੰ ਸੁੱਟ ਦਈਏ। ਪੰਜਾਬ ਨੂੰ ਨਸ਼ੇ ਨੇ ਠੇਡਾ ਲਾ ਕੇ ਗੋਡਿਆਂ ਭਾਰ ਕੀਤਾ ਹੋਇਆ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਗੁੱਟੋਂ ਫੜ ਕੇ ਪੰਜਾਬ ਨੂੰ ਉਠਾਇਆ, ਪੰਜਾਬ ਦੀ ਨੌਜਵਾਨੀ ਨੂੰ ਉਠਾਇਆ ਵੀ ਤੁਹਾਡਾ ਕਰਮ ਇਹ ਨਹੀਂ ਹੈ ਵੀ ਤੁਸੀਂ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਗਲੀ ਨਾਲੀ ਦੇ ਵਿੱਚ ਡਿੱਗ ਪਾਓ। ਤੁਸੀਂ ਤਾਂ ਸੂਰਮਿਆਂ ਦੇ ਪੁੱਤਰ ਸੀ, ਤੁਸੀਂ ਉਹ ਪੁੱਤ ਹੋ ਜਿਨ੍ਹਾਂ ਨੇ ਅਬਦਾਲੀ ਅੱਗੇ ਰੋਕਾਂ ਲਾਈਆਂ ਹੋਈਆਂ ਨੇ, ਜਿਨ੍ਹਾਂ ਨੇ ਸਿਕੰਦਰ ਘੇਰਿਆ ਹੋਇਆ ਹੈ। ਤੁਸੀਂ ਉਹਨਾਂ ਦੇ ਪੁੱਤ। ਜਦੋਂ ਆ ਕੇ ਹੋਕਾ ਦਿੱਤਾ, ਪੰਥ ਦੇ ਨੌਜਵਾਨ ਜਾਗਰੂਕ ਹੋਏ ਤੇ ਹਾਕਮਾਂ ਨੂੰ ਭਾਏ ਨਹੀਂ ਪਿਆਰਿਓ, ਹਾਕਮਾਂ ਨੂੰ ਚੰਗੇ ਨਹੀਂ ਲੱਗੇ। ਜਦੋਂ ਪੰਜਾਬ ਦੇ ਨੌਜਵਾਨ ਸ਼ਸਤਰਧਾਰੀ ਹੋਣੇ ਸ਼ੁਰੂ ਹੋ ਗਏ, ਹਾਕਮਾਂ ਨੂੰ ਚੰਗੇ ਨਹੀਂ ਲੱਗੇ। ਜਦੋਂ ਪੰਜਾਬ ਦੇ ਨੌਜਵਾਨਾਂ ਦਾ ਮੂੰਹ ਅਨੰਦਪੁਰ ਦੀ ਧਰਤੀ ਵੱਲ ਹੋ ਗਿਆ, ਹਾਕਮਾਂ ਨੂੰ ਚੰਗੇ ਨਹੀਂ ਲੱਗੇ। ਜਦੋਂ ਪੰਜਾਬ ਦੇ ਨੌਜਵਾਨਾਂ ਨੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਹਾਕਮਾਂ ਨੂੰ ਚੰਗੇ ਨਹੀਂ ਲੱਗੇ। ਉਹ ਪੰਜਾਬ ਦੀਆਂ ਹੱਸਦੀਆਂ ਵਸਦੀਆਂ ਮਾਵਾਂ, ਜਿਨ੍ਹਾਂ ਦੇ ਮਾਵਾਂ ਦੇ ਪੁੱਤਾਂ ਨੇ ਨਸ਼ੇ ਦਾ ਤਿਆਗ ਕਰ ਦਿੱਤਾ, ਉਹਨਾਂ ਨੂੰ ਉਹ ਮਾਵਾਂ ਨਹੀਂ ਚੰਗੀਆਂ ਲੱਗੀਆਂ ਤੇ ਡਿਬਰੂਗੜ੍ਹ ਭੇਜ ਦਿੱਤਾ। ਚਾਰ ਲੱਖ ਵੋਟ ਦੇ ਨਾਲ ਭਾਊ ਅੰਮ੍ਰਿਤਪਾਲ ਸਿੰਘ ਜਿੱਤੇ ਨੇ। ਪੰਜਾਬ ਦਾ ਉਹ ਐਮਪੀ ਹੈ ਭਾਈ ਅੰਮ੍ਰਿਤਪਾਲ ਸਿੰਘ, ਜਿਹੜਾ ਪੰਜਾਬ ਦੇ ਤੇਰਾਂ ਐਮਪੀਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਐਮਪੀ ਆਇਆ ਵੋਟ ਗਿਣਤੀ ਦੇ ਵਿੱਚੋਂ। ਇੱਕ ਲੱਖ ਸਤਾਨਵੇਂ ਹਜ਼ਾਰ ਦੀ ਲੀਡ ਦੇ ਨਾਲ ਬੰਦਾ ਜਿੱਤਿਆ, ਉਹਦੇ ਬਰਾਬਰ ਹੋਰ ਕੋਈ ਪੰਜਾਬ ਦਾ ਐਮਪੀ ਨਹੀਂ ਜਿੱਤਿਆ। ਜਿਹੜੇ ਬਾਰਾਂ ਐਮਪੀ ਨੇ ਉਹਨਾਂ ਨੂੰ ਸਹੁੰ ਚੁਕਾ ਦਿੱਤੀ, ਜਿਹੜਾ ਤੇਰ੍ਹਵਾਂ ਸਾਡੇ ਵਾਲਾ ਸੀ, ਜਿਹਨੇ ਸਭ ਤੋਂ ਵੱਧ ਵੋਟਾਂ ਲਈਆਂ, ਜਿਹਨੂੰ ਸਭ ਤੋਂ ਵੱਧ ਪੰਜਾਬ ਦੇ ਵਿੱਚੋਂ ਪਿਆਰ ਮਿਲਿਆ, ਉਹਨੂੰ ਸਹੁੰ ਚੁਕਾਉਣ ਵੀ ਲੈ ਕੇ ਆਏ ਤੇ ਉਹਨੂੰ ਡਿਬਰੂਗੜ੍ਹ ਅਜੇ ਵੀ ਬੰਦ ਕੀਤਾ ਹੋਇਆ। ਮੈਂ ਤੇ ਕਹਿੰਦਾ ਬਣੇ ਰਹੇ ਸਭ ਸਕੇ ਬਰਾਦਰ, ਇੱਕ ਦੂਸਰੇ ਕੋ ਦੇਵਤ ਆਦਰ ਹੈ, ਇਨਮੈ ਇਤਫਾਕ ਮਹਾਨ, ਸਿੱਖ ਸਿੱਖ ਪਰਵਾਰਤ ਜਾਣ। ਪਿਆਰਿਓ, ਜਦੋਂ ਸਾਡੇ ਪੰਥ ਦੇ ਬਿਪਤਾ ਆਉਂਦੀ ਹੁੰਦੀ ਸੀ ਨਾ, ਚਾਹੇ ਉਹ ਜੱਸਾ ਸਿੰਘ ਆਹਲੂਵਾਲੀਆ ਸਾਹਿਬ ਹੋਣ, ਚਾਹੇ ਜੱਸਾ ਸਿੰਘ ਰਾਮਗੜੀਆ ਹੋਣ, ਜਦੋਂ ਇਹਨਾਂ ਨੂੰ ਪਤਾ ਲੱਗਦਾ ਸੀ ਅਬਦਾਲੀ ਚੜ੍ਹ ਕੇ ਆ ਰਿਹਾ, ਕਹਿੰਦੇ ਸੀ ਛੱਡੋ ਆਪਣੀ ਘਰ ਦੀ ਲੜਾਈ ਨੂੰ, ਘਰ ਦੇ ਮਸਲੇ ਬਾਅਦ ਦੇ ਵਿੱਚ ਨਿਬੇੜਾਂਗੇ, ਹੁਣ ਅਬਦਾਲੀ ਚੜ੍ਹ ਕੇ ਆ ਰਿਹਾ। ਪਿਆਰਿਓ, ਇਸ ਤਰ੍ਹਾਂ ਜੱਫੀਆਂ ਪਾ ਲੈਂਦੇ ਸੀ, ਆਓ ਰਲ ਕੇ ਹੁਣ ਪੰਥ ਬਚਾਈਏ। ਅੱਜ ਲੋੜ ਹੈ ਪੰਥ ਨੂੰ, ਅੱਜ ਪੰਥ ਨੂੰ ਲੋੜ ਹੈ ਏਕੇ ਦੀ। ਇੱਕ ਝੰਡੇ ਥੱਲੇ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਆਪਾਂ ਪੰਥ ਤੇ ਗ੍ਰੰਥ ਦੀ ਬਾਤ ਕਰੀਏ। ਜੇਕਰ ਬਾਤ ਨਹੀਂ ਕਰਦੇ ਤੇ ਸਮਾਂ ਬੜਾ ਭਿਆਨਕ ਹੈ। ਜਿਸ ਤਰ੍ਹਾਂ ਖਾਕੀ ਨਿੱਕਰਾਂ ਵਾਲਿਆਂ ਦੀ ਪਛਾਣ ਹੋ ਰਹੀ, ਪਤਾ ਨਹੀਂ ਕਿੰਨੇ ਕੁ ਹੋਰ ਹੋਣਗੇ ਪੰਥ ਦੇ ਵਿੱਚ ਆ ਕੇ ਪੰਥ ਨੂੰ ਬਰਬਾਦ ਕਰਨਗੇ। ਸੋ ਆਪਾਂ ਤਕੜੇ ਹੋਈਏ।
ਕਿਉਂਕਿ ਪ੍ਰਾਚੀਨ ਪੰਥ ਪ੍ਰਕਾਸ਼ ਰਤਨ ਸਿੰਘ ਭੰਗੂ ਹੋਣਾਂ ਇਹ ਗੱਲ ਲਿਖੀ ਹੈ, ਬਣੇ ਰਹੇ ਸਭ ਸਕੇ ਬਰਾਦਰ। ਜਿੱਦਣ ਅਸੀਂ ਸਕੇ ਬਣ ਗਏ ਨਾ ਇੱਕ ਦੂਸਰੇ ਦੇ, ਛੱਡ ਦਈਏ ਆਪਾਂ ਕਿੰਨੇ ਕਿਹੜੀ ਦਸਤਾਰ ਬੰਨੀ ਹੈ, ਕਿੰਨੇ ਕਿਹੜਾ ਚੋਲਾ ਪਾਇਆ ਹੈ, ਚੋਲੇ ਦਾ ਰੰਗ ਕੀ ਹੈ, ਚੋਲੇ ਦਾ ਢੰਗ ਕੀ ਹੈ, ਦੁਮਾਲਾ ਏ, ਗੋਲ ਹੈ, ਪੱਗ ਹੈ, ਛੱਡ ਦਈਏ ਇਹਨਾਂ ਚੀਜ਼ਾਂ ਨੂੰ, ਆਪਾਂ ਰਲ ਕੇ ਪੰਥ ਬਚਾ ਲਈਏ ਵਿਚਾਰਿਓ। ਅੱਜ ਲੋੜ ਹੈ ਕੌਮ ਤੇ ਪੰਥ ਨੂੰ ਏਕ ਏਕਾ ਕਰਨ ਦੀ। ਏਕਾ ਕਰੀਏ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਹੋਰ ਜਿਹੜੇ ਬੰਦੀ ਸਿੱਖ ਆ ਉਹਨਾਂ ਨੂੰ ਬਾਹਰ ਲੈ ਕੇ ਆਈਏ। ਇਹ ਸਾਨੂੰ ਏਕਾ ਕਰਨ ਦੀ ਲੋੜ ਹੈ। ਇੰਨੀਆਂ ਵਿਚਾਰਾਂ ਪ੍ਰਵਾਨ ਕਰਿਓ ਤੇ ਗੁਰੂ ਦੇ ਪ੍ਰਚਾਰ ਆਸ ਸੁਣ ਕੇ, ਇਤਿਹਾਸ ਪੜ੍ਹ ਕੇ ਆਪਾਂ ਕੌਮ ਤੇ ਪੰਥ ਦਾ ਭਵਿੱਖ ਸਵਾਰਨਾ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਪਿਤਾ ਜੀ ਸਟੇਜ ਦੇ ਉੱਪਰ ਬੈਠੇ ਹੋਏ ਆ। ਉਹਨਾਂ ਦੇ ਪੁੱਤ ਨੇ ਕੀ ਕੀਤਾ ਪੰਜਾਬ ਵਾਸਤੇ? ਪੰਜਾਬ ਗੋਡਿਆਂ ਭਾਰ ਡਿੱਗਾ ਹੋਇਆ ਸੀ, ਠੇਡਾ ਲਾ ਕੇ ਕਿਸੇ ਨੂੰ ਸੁੱਟ ਦਈਏ, ਪੰਜਾਬ ਨੂੰ ਨਸ਼ੇ ਨੇ ਠੇਡਾ ਲਾ ਕੇ ਗੋਡਿਆਂ ਭਾਰ ਕੀਤਾ ਹੋਇਆ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਗੁੱਟੋਂ ਫੜ ਕੇ ਪੰਜਾਬ ਨੂੰ ਉਠਾਇਆ, ਪੰਜਾਬ ਦੀ ਨੌਜਵਾਨੀ ਨੂੰ ਉਠਾਇਆ ਵੀ ਤੁਹਾਡਾ ਕਰਮ ਇਹ ਨਹੀਂ ਹੈ ਵੀ ਤੁਸੀਂ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਗਲੀ ਨਾਲੀ ਦੇ ਵਿੱਚ ਡਿੱਗ ਪਾਓ। ਤੁਸੀਂ ਤਾਂ ਸੂਰਮਿਆਂ ਦੇ ਪੁੱਤਰ ਸੀ, ਤੁਸੀਂ ਉਹ ਪੁੱਤ ਹੋ ਜਿਨ੍ਹਾਂ ਨੇ ਅਬਦਾਲੀ ਅੱਗੇ ਰੋਕਾਂ ਲਾਈਆਂ ਹੋਈਆਂ ਨੇ, ਜਿਨ੍ਹਾਂ ਨੇ ਸਿਕੰਦਰ ਘੇਰਿਆ ਹੋਇਆ ਹੈ, ਤੁਸੀਂ ਉਹਨਾਂ ਦੇ ਪੁੱਤ। ਜਦੋਂ ਆ ਕੇ ਹੋਕਾ ਦਿੱਤਾ, ਪੰਥ ਦੇ ਨੌਜਵਾਨ ਜਾਗਰੂਕ ਹੋਏ ਤੇ ਹਾਕਮਾਂ ਨੂੰ ਭਾਏ ਨਹੀਂ ਪਿਆਰਿਓ, ਹਾਕਮਾਂ ਨੂੰ ਚੰਗੇ ਨਹੀਂ ਲੱਗੇ। ਜਦੋਂ ਪੰਜਾਬ ਦੇ ਨੌਜਵਾਨ ਸ਼ਸਤਰਧਾਰੀ ਹੋਣੇ ਸ਼ੁਰੂ ਹੋ ਗਏ, ਹਾਕਮਾਂ ਨੂੰ ਚੰਗੇ ਨਹੀਂ ਲੱਗੇ। ਜਦੋਂ ਪੰਜਾਬ ਦੇ ਨੌਜਵਾਨਾਂ ਦਾ ਮੂੰਹ ਅਨੰਦਪੁਰ ਦੀ ਧਰਤੀ ਵੱਲ ਹੋ ਗਿਆ, ਹਾਕਮਾਂ ਨੂੰ ਚੰਗੇ ਨਹੀਂ ਲੱਗੇ। ਜਦੋਂ ਪੰਜਾਬ ਦੇ ਨੌਜਵਾਨਾਂ ਨੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਹਾਕਮਾਂ ਨੂੰ ਚੰਗੇ ਨਹੀਂ ਲੱਗੇ। ਉਹ ਪੰਜਾਬ ਦੀਆਂ ਹੱਸਦੀਆਂ ਵਸਦੀਆਂ ਮਾਵਾਂ, ਜਿਨ੍ਹਾਂ ਦੇ ਮਾਵਾਂ ਦੇ ਪੁੱਤਾਂ ਨੇ ਨਸ਼ੇ ਦਾ ਤਿਆਗ ਕਰ ਦਿੱਤਾ, ਉਹਨਾਂ ਨੂੰ ਉਹ ਮਾਵਾਂ ਨਹੀਂ ਚੰਗੀਆਂ ਲੱਗੀਆਂ ਤੇ ਡਿਬਰੂਗੜ੍ਹ ਭੇਜ ਦਿੱਤਾ। ਚਾਰ ਲੱਖ ਵੋਟ ਦੇ ਨਾਲ ਭਾਊ ਅੰਮ੍ਰਿਤਪਾਲ ਸਿੰਘ ਜਿੱਤੇ ਨੇ। ਪੰਜਾਬ ਦਾ ਉਹ ਐਮਪੀ ਹੈ ਭਾਈ ਅੰਮ੍ਰਿਤਪਾਲ ਸਿੰਘ, ਜਿਹੜਾ ਪੰਜਾਬ ਦੇ ਤੇਰਾਂ ਐਮਪੀਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਐਮਪੀ ਆਇਆ ਵੋਟ ਗਿਣਤੀ ਦੇ ਵਿੱਚੋਂ। ਇੱਕ ਲੱਖ ਸਤਾਨਵੇਂ ਹਜ਼ਾਰ ਦੀ ਲੀਡ ਦੇ ਨਾਲ ਬੰਦਾ ਜਿੱਤਿਆ, ਉਹਦੇ ਬਰਾਬਰ ਹੋਰ ਕੋਈ ਪੰਜਾਬ ਦਾ ਐਮਪੀ ਨਹੀਂ ਜਿੱਤਿਆ। ਜਿਹੜੇ ਬਾਰਾਂ ਐਮਪੀ ਨੇ ਉਹਨਾਂ ਨੂੰ ਸਹੁੰ ਚੁਕਾ ਦਿੱਤੀ, ਜਿਹੜਾ ਤੇਰ੍ਹਵਾਂ ਸਾਡੇ ਵਾਲਾ ਸੀ, ਜਿਹਨੇ ਸਭ ਤੋਂ ਵੱਧ ਵੋਟਾਂ ਲਈਆਂ, ਜਿਹਨੂੰ ਸਭ ਤੋਂ ਵੱਧ ਪੰਜਾਬ ਦੇ ਵਿੱਚੋਂ ਪਿਆਰ ਮਿਲਿਆ, ਉਹਨੂੰ ਸਹੁੰ ਚੁਕਾਉਣ ਵੀ ਲੈ ਕੇ ਆਏ ਤੇ ਉਹਨੂੰ ਡਿਬਰੂਗੜ੍ਹ ਅਜੇ ਵੀ ਬੰਦ ਕੀਤਾ ਹੋਇਆ। ਮੈਂ ਤੇ ਕਹਿੰਦਾ ਬਣੇ ਰਹੇ ਸਭ ਸਕੇ ਬਰਾਦਰ, ਇੱਕ ਦੂਸਰੇ ਕੋ ਦੇਵਤ ਆਦਰ, ਹੈ ਇਨਮੈ ਇਤਫਾਕ ਮਹਾਨ, ਸਿੱਖ ਸਿੱਖ ਪਰਵਾਰਤ ਜਾਣ। ਪਿਆਰਿਓ, ਜਦੋਂ ਸਾਡੇ ਪੰਥ ਦੇ ਬਿਪਤਾ ਆਉਂਦੀ ਹੁੰਦੀ ਸੀ ਨਾ, ਚਾਹੇ ਉਹ ਜੱਸਾ ਸਿੰਘ ਆਹਲੂਵਾਲੀਆ ਸਾਹਿਬ ਹੋਣ, ਚਾਹੇ ਜੱਸਾ ਸਿੰਘ ਰਾਮਗੜੀਆ ਹੋਣ, ਜਦੋਂ ਇਹਨਾਂ ਨੂੰ ਪਤਾ ਲੱਗਦਾ ਸੀ ਅਬਦਾਲੀ ਚੜ੍ਹ ਕੇ ਆ ਰਿਹਾ, ਕਹਿੰਦੇ ਸੀ ਛੱਡੋ ਆਪਣੀ ਘਰ ਦੀ ਲੜਾਈ ਨੂੰ, ਘਰ ਦੇ ਮਸਲੇ ਬਾਅਦ ਦੇ ਵਿੱਚ ਨਿਬੇੜਾਂਗੇ। ਹੁਣ ਅਬਦਾਲੀ ਚੜ੍ਹ ਕੇ ਆ ਰਿਹਾ ਪਿਆਰਿਓ, ਇਸ ਤਰ੍ਹਾਂ ਜੱਫੀਆਂ ਪਾ ਲੈਂਦੇ ਸੀ, ਆਓ ਰਲ ਕੇ ਹੁਣ ਪੰਥ ਬਚਾਈਏ। ਅੱਜ ਲੋੜ ਹੈ ਪੰਥ ਨੂੰ, ਅੱਜ ਪੰਥ ਨੂੰ ਲੋੜ ਹੈ ਏਕੇ ਦੀ। ਇੱਕ ਝੰਡੇ ਥੱਲੇ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਆਪਾਂ ਪੰਥ ਤੇ ਗ੍ਰੰਥ ਦੀ ਬਾਤ ਕਰੀਏ। ਜੇਕਰ ਬਾਤ ਨਹੀਂ ਕਰਦੇ ਤੇ ਸਮਾਂ ਬੜਾ ਭਿਆਨਕ ਹੈ। ਜਿਸ ਤਰ੍ਹਾਂ ਖਾਕੀ ਨਿੱਕਰਾਂ ਵਾਲਿਆਂ ਦੀ ਪਛਾਣ ਹੋ ਰਹੀ, ਪਤਾ ਨਹੀਂ ਕਿੰਨੇ ਕੁ ਹੋਰ ਹੋਣਗੇ ਪੰਥ ਦੇ ਵਿੱਚ ਆ ਕੇ ਪੰਥ ਨੂੰ ਬਰਬਾਦ ਕਰਨਗੇ। ਸੋ ਆਪਾਂ ਤਕੜੇ ਹੋਈਏ, ਕਿਉਂਕਿ ਪ੍ਰਾਚੀਨ ਪੰਥ ਪ੍ਰਕਾਸ਼ ਰਤਨ ਸਿੰਘ ਭੰਗੂ ਹੋਣਾ ਇਹ ਗੱਲ ਲਿਖੀ ਹੈ, ਬਣੇ ਰਹੇ ਸਭ ਸਕੇ ਬਰਾਦਰ। ਜਿੱਦਣ ਅਸੀਂ ਸਕੇ ਬਣ ਗਏ ਨਾ ਇੱਕ ਦੂਸਰੇ ਦੇ, ਛੱਡ ਦਈਏ ਆਪਾਂ ਕਿੰਨੇ ਕਿਹੜੀ ਦਸਤਾਰ ਬੰਨੀ ਹੈ, ਕਿੰਨੇ ਕਿਹੜਾ ਚੋਲਾ ਪਾਇਆ ਹੈ, ਚੋਲੇ ਦਾ ਰੰਗ ਕੀ ਹੈ, ਚੋਲੇ ਦਾ ਢੰਗ ਕੀ ਹੈ, ਦੁਮਾਲਾ ਏ, ਗੋਲ ਹੈ, ਪੱਗ ਹੈ, ਛੱਡ ਦਈਏ ਇਹਨਾਂ ਚੀਜ਼ਾਂ ਨੂੰ, ਆਪਾਂ ਰਲ ਕੇ ਪੰਥ ਬਚਾ ਲਈਏ ਵਿਚਾਰਿਓ। ਅੱਜ ਲੋੜ ਹੈ ਕੌਮ ਤੇ ਪੰਥ ਨੂੰ ਏਕ ਏਕਾ ਕਰਨ ਦੀ। ਏਕਾ ਕਰੀਏ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਹੋਰ ਜਿਹੜੇ ਬੰਦੀ ਸਿੱਖ ਆ ਉਹਨਾਂ ਨੂੰ ਬਾਹਰ ਲੈ ਕੇ ਆਈਏ। ਇਹ ਸਾਨੂੰ ਏਕਾ ਕਰਨ ਦੀ ਲੋੜ ਹੈ। ਇੰਨੀਆਂ ਵਿਚਾਰਾਂ ਪ੍ਰਵਾਨ ਕਰਿਓ ਤੇ ਗੁਰੂ ਦੇ ਪ੍ਰਚਾਰ ਆਸ ਸੁਣ ਕੇ, ਇਤਿਹਾਸ ਪੜ੍ਹ ਕੇ ਆਪਾਂ ਕੌਮ ਤੇ ਪੰਥ ਦਾ ਭਵਿੱਖ ਸਵਾਰਨਾ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਪਿਤਾ ਜੀ ਸਟੇਜ ਦੇ ਉੱਪਰ ਬੈਠੇ ਹੋਏ ਆ। ਉਹਨਾਂ ਦੇ ਪੁੱਤ ਨੇ ਕੀ ਕੀਤਾ ਪੰਜਾਬ ਵਾਸਤੇ? ਪੰਜਾਬ ਗੋਡਿਆਂ ਭਾਰ ਡਿੱਗਾ ਹੋਇਆ ਸੀ, ਠੇਡਾ ਲਾ ਕੇ ਕਿਸੇ ਨੂੰ ਸੁੱਟ ਦਈਏ, ਪੰਜਾਬ ਨੂੰ ਨਸ਼ੇ ਨੇ ਠੇਡਾ ਲਾ ਕੇ ਗੋਡਿਆਂ ਭਾਰ ਕੀਤਾ ਹੋਇਆ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਗੁੱਟੋਂ ਫੜ ਕੇ ਪੰਜਾਬ ਨੂੰ ਉਠਾਇਆ, ਪੰਜਾਬ ਦੀ ਨੌਜਵਾਨੀ ਨੂੰ ਉਠਾਇਆ ਵੀ ਤੁਹਾਡਾ ਕਰਮ ਇਹ ਨਹੀਂ ਹੈ ਵੀ ਤੁਸੀਂ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਗਲੀ ਨਾਲੀ ਦੇ ਵਿੱਚ ਡਿੱਗ ਪਾਓ। ਤੁਸੀਂ ਤਾਂ ਸੂਰਮਿਆਂ ਦੇ ਪੁੱਤਰ ਸੀ, ਤੁਸੀਂ ਉਹ ਪੁੱਤ ਹੋ ਜਿਨ੍ਹਾਂ ਨੇ ਅਬਦਾਲੀ ਅੱਗੇ ਰੋਕਾਂ ਲਾਈਆਂ ਹੋਈਆਂ ਨੇ, ਜਿਨ੍ਹਾਂ ਨੇ ਸਿਕੰਦਰ ਘੇਰਿਆ ਹੋਇਆ ਹੈ, ਤੁਸੀਂ ਉਹਨਾਂ ਦੇ ਪੁੱਤ। ਜਦੋਂ ਆ ਕੇ ਹੋਕਾ ਦਿੱਤਾ, ਪੰਥ ਦੇ ਨੌਜਵਾਨ ਜਾਗਰੂਕ ਹੋਏ ਤੇ ਹਾਕਮਾਂ ਨੂੰ ਭਾਏ ਨਹੀਂ ਪਿਆਰਿਓ, ਹਾਕਮਾਂ ਨੂੰ ਚੰਗੇ ਨਹੀਂ ਲੱਗੇ। ਜਦੋਂ ਪੰਜਾਬ ਦੇ ਨੌਜਵਾਨ ਸ਼ਸਤਰਧਾਰੀ ਹੋਣੇ ਸ਼ੁਰੂ ਹੋ ਗਏ, ਹਾਕਮਾਂ ਨੂੰ ਚੰਗੇ ਨਹੀਂ ਲੱਗੇ। ਜਦੋਂ ਪੰਜਾਬ ਦੇ ਨੌਜਵਾਨਾਂ ਦਾ ਮੂੰਹ ਅਨੰਦਪੁਰ ਦੀ ਧਰਤੀ ਵੱਲ ਹੋ ਗਿਆ, ਹਾਕਮਾਂ ਨੂੰ ਚੰਗੇ ਨਹੀਂ ਲੱਗੇ। ਜਦੋਂ ਪੰਜਾਬ ਦੇ ਨੌਜਵਾਨਾਂ ਨੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਹਾਕਮਾਂ ਨੂੰ ਚੰਗੇ ਨਹੀਂ ਲੱਗੇ। ਉਹ।